ਬੀਤੇ ਦਿਨੀ ਬਠਿੰਡਾ ਸ਼ਹਿਰ ਵਿੱਚ ਇੱਕ ਲੜਕੀ ਦਾ ਬੜੀ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਦਾ ਸਿਰ ਉਸਦੇ ਧੜ ਤੋਂ ਅਲੱਗ ਕਰ ਕਾਤਿਲਾਂ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਉਸ ਕਤਲ ਕੇਸ ਨੂੰ ਸੁਲਝਾਉਂਦੇ ਹੋਏ ਬਠਿੰਡਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਦੱਸਿਆ ਕਿ ਮ੍ਰਿਤਕ ਸਪਨਾ ਆਰਕੈਸਟਰਾ ਦਾ ਕੰਮ ਕਰਦੇ ਸੀ, ਜਿਸ ਨਾਲ ਸੁੱਖਾ, ਮੀਤ ਤੇ ਪੂਜਾ ਨਾਂ ਦੇ ਸ਼ਖਸ ਵੀ ਆਰਕੈਸਟਰਾ ਦਾ ਕੰਮ ਕਰਦੇ ਸੀ, ਪਰ ਸਪਨਾ ਨੂੰ ਉਸਦੇ ਕੰਮ ਦੀ ਕਮਾਈ ਨਹੀਂ ਦਿੰਦੇ ਸੀ, ਜਿਸ ਦੇ ਕਰਕੇ ਅਕਸਰ ਇਹਨਾਂ ਵਿੱਚ ਝਗੜਾ ਹੁੰਦਾ ਸੀ। ਸਪਨਾ ਤੋਂ ਛੁਟਕਾਰਾ ਪਾਉਣ ਲਈ ਇਹਨਾਂ ਲੋਕਾਂ ਨੇ ਉਸਦਾ ਕਤਲ ਕਰਨ ਦੀ ਸੋਚੀ ਅਤੇ ਸ਼ਰਾਬ ਪਿਲਾ ਕੇ ਤੇਜ਼ਧਾਰ ਹਥਿਆਰ ਨਾਲ ਉਸਦਾ ਕਤਲ ਕਰ ਦਿੱਤਾ। ਪੁਲਿਸ ਨੇ ਇੱਕ ਮਹਿਲਾ ਸਮੇਤ 3 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਮ੍ਰਿਤਕਾ ਦੇ ਪਰਿਵਾਰ ਨੇ ਦੋਸ਼ੀਆਂ ਉੱਤੇ ਉਹਨਾਂ ਦੀ ਬੇਟੀ ਤੋਂ ਜਿਸਮ ਫਰੋਸ਼ੀ ਦਾ ਧੰਦਾ ਕਰਵਾਉਣ ਦੇ ਤੇ ਨਸ਼ੇ ਦੀ ਲਤ ਲਗਾਉਣ ਦੇ ਵੀ ਦੋਸ਼ ਲਗਾਏ ਨੇ, ਪਰ ਪੁਲਿਸ ਨੇ ਅਜਿਹਾ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਹੈ।
ਹਾਂਜੀ, ਰੋਲ।
ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਹੇਸ਼ ਹੈ ਜੀ।
ਹਾਂਜੀ, ਕੀ ਮਾਮਲਾ ਜੀ ਲੜਕੀ ਦਾ ਜੀ ਆਪਣਾ?
ਮਾਮਲੇ ਦਾ ਜੀ, ਮੇਰੀ ਕੁੜੀ ਦਾ ਨਾਮ ਸਪਨਾ ਜੀ, ਠੀਕ ਹੈ ਜੀ। ਉਹਨਾਂ ਨੇ ਗਲਤ ਕੰਮ ਨਸ਼ਾ ਨੁਸ਼ਾ ਕਰਾਉਂਦੇ ਸੀ, ਗਲਤ ਕੰਮ ਕਰਦੇ ਸੀ, ਉਹਨੇ ਕਿਹੜੇ ਮਨੇ ਮੁਰੇ ਕਰਤਾ, ਇਹਨਾਂ ਨੇ ਮਾਰਤੇ ਜੀ। ਤੇ ਹੁਣ ਮੈਂ ਤਾਂ ਇਹ ਚਾਹੁੰਦਾ ਜੀ, ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ। ਮੇਰੇ ਗਰੀਬ ਆਦਮੀ ਦਾ ਇਹੀ ਕਹਿਣਾ ਜੀ।
ਕੌਣ ਸੀ ਉਹ ਬੰਦੇ, ਕਿਹੜੇ ਲੈ ਕੇ ਆਉਂਦੇ ਸੀ?
ਪੂਜਾ ਸੀ, ਪੂਜੇ ਨਾਲ ਬੰਦੇ ਜਿਹੜੇ, ਉਹਨਾਂ ਨੂੰ ਮੈਂ ਤਾਂ ਜਾਣਦਾ ਨਹੀਂ। ਮੈਨ ਬੰਦਾ ਤਾਂ ਪੂਜਾ ਹੀ ਹੈ ਜੀ ਹੈੱਡ।
ਹਾਂਜੀ।
ਉਹ ਹੀ ਲੈ ਕੇ ਗਈ ਹੈ, ਉਹਨੇ ਮਰਾਈ ਹੈ।
ਕਿ ਨਸ਼ੇ ਕਿਹੜੇ ਕਰਦੇ ਹੁੰਦੇ ਸੀ?
ਨਸ਼ੇ ਟੀਕੇ ਹੋ ਗਏ ਜੀ, ਆਪਣੀ ਗੋਲੀ ਹੋ ਗਈ, ਚਿੱਟਾ ਹੋ ਗਿਆ, ਕਿਹਨੂੰ ਕੀ ਕਹਿੰਦੇ ਚਿੱਟੇ, ਅਸੀਂ ਜਾਣਦੇ ਵੀ ਨਹੀਂ। ਇਹ ਕਰਾਉਂਦੇ ਸੀ, ਫਿਰ ਪੁੱਠਾ ਕੰਮ ਕਰਾਉਂਦੇ ਸੀ ਨਸ਼ਾ ਕਰਕੇ। ਹੁਣ ਨਸ਼ਾ ਕਰ ਲਿਆ ਬੰਦਾ, ਜੋ ਮਰਜ਼ੀ ਕੰਮ ਕਰਾ ਲਿਆ ਬੰਦੇ ਤੋਂ। ਸਾਨੂੰ ਧਮਕੀ ਦੇ ਰੱਖੀ ਸੀ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਇਸ ਘਟਨਾ ਬਾਰੇ?
ਮੈਨੂੰ ਤਾਂ ਅੱਜ ਪਤਾ ਲੱਗਾ ਜੀ ਤੜਕੇ, ਉਹ ਵੀ ਮੁਲਾਜ਼ਮ ਗਏ, ਸਾਨੂੰ ਤਾਂ ਤਾਂ ਪਤਾ ਲੱਗਿਆ, ਨਹੀਂ ਸਾਨੂੰ ਤਾਂ ਪਤਾ ਹੀ ਨਹੀਂ ਸੀ।
ਕੀ ਕਹਿੰਦੇ ਮੁਲਾਜ਼ਮ, ਕੀ ਕਹਿੰਦੇ ਫਿਰ?
ਕਹਿੰਦੇ ਭਾਈ ਕੋਈ ਕੁੜੀ, ਫਿਰ ਮੈਂ ਦੇਖੀ ਹਸਪਤਾਲ 'ਚ ਆ ਕੇ, ਹਸਪਤਾਲ 'ਚ ਦੇਖੀ ਸਾਡੀ ਕੁੜੀ ਸੀ, ਮੇਰੀ ਕੀ ਬਾਕੀ ਸਾਡੀ ਕੁੜੀ ਹੈ ਤਾਂ ਜੀ।
ਅੱਛਾ।
ਆਹ ਬਾਤ ਹੈ ਜੀ।
ਉਦੋਂ ਮੈਸੇਜ ਮੇਰੇ ਵੱਲੋਂ ਸੀ, ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਕਰ ਦੂੰਗਾ, ਬਟ ਜਿਹੜੀ ਡਿਟੇਲਡ ਬਰੀਫਿੰਗ ਹੈ ਉਹ ਡੀਐਸਪੀ ਡੀ ਸਾਹਿਬ ਵੱਲੋਂ ਹੋਊਗੀ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇੱਕ ਡੈੱਡ ਬੋਡੀ ਮਿਲੀ ਸੀ ਪਰਸੋਂ, ਜਿਹੜੀ ਰੇਲਵੇ ਲਾਈਨ ਜਾਂਦੀ ਉਹਦੇ ਥੱਲੇ ਜਿਹੜਾ ਟ੍ਰੇਨ ਹੈ ਉਹਦੇ 'ਚੋਂ ਉਹਦੀ ਬੋਡੀ ਮਿਲੀ ਸੀ ਤੇ ਨੀਅਰਲੀ ਅੱਧਾ ਪੌਣਾ ਕਿਲੋਮੀਟਰ ਅੱਗੇ ਜਾ ਕੇ ਜਿੱਥੇ ਉਹ ਟ੍ਰੇਨ ਰੁਕ ਜਾਂਦੀ ਹੈ ਉੱਥੇ ਉਹਦਾ ਹੈੱਡ ਮਿਲਿਆ। ਹੈਡਲੈਸ ਬੋਡੀ ਸੀ ਤੇ ਹੈੱਡ ਉਹਦਾ ਪੌਣਾ ਕਿਲੋਮੀਟਰ ਅੱਗੇ ਜਾ ਕੇ ਮਿਲਿਆ। ਥਾਣਾ ਜੀਆਰਪੀ 'ਚ ਉਹਦੀ ਐਫਆਈਆਰ ਦਰਜ ਹੋਈ ਹੈ, ਐਫਆਈਆਰ ਨੰਬਰ 36 16/4/19 ਦੀ, ਅੰਡਰ ਸੈਕਸ਼ਨ 302 ਤੇ 201। ਪਰ ਕਿਉਂਕਿ ਇਹ ਮਰਡਰ ਇੰਨਾ ਬਰੂਟਲ ਸੀਗਾ, ਇਸ ਕਰਕੇ ਜ਼ਿਲ੍ਹਾ ਪੁਲਿਸ ਨੇ ਜੀਆਰਪੀ ਨਾਲ ਰਲ ਕੇ ਇਹਦੀ ਇਨਫਾਰਮਲ ਤਰੀਕੇ ਨਾਲ ਤਫਤੀਸ਼ ਕੀਤੀ। ਆਲਦੋ ਤਫਤੀਸ਼ ਜਿਹੜੀ ਚੱਲ ਰਹੀ ਸੀ ਉਹ ਜੀਆਰਪੀ ਵੱਲੋਂ ਸੀ, ਕਿਉਂਕਿ ਪਰਚਾ ਜੀਆਰਪੀ ਦਾ ਸੀ, ਬਟ ਫਿਰ ਵੀ ਜਿੰਨੀ ਅਸੀਂ ਇਹਨਾਂ ਨੂੰ ਹੈਲਪ ਪ੍ਰੋਵਾਈਡ ਕਰ ਸਕਦੇ ਸੀ ਉਹ ਸਾਡੇ ਵੱਲੋਂ ਕੀਤੀ ਗਈ। ਹੁਣ ਮੈਂ ਚਾਹੂੰਗਾ, ਕਿਉਂਕਿ ਡੀਐਸਪੀ ਸਾਹਿਬ ਜ਼ਿਲ੍ਹਾ ਵੱਲੋਂ ਲੀਡ ਕਰ ਰਹੇ ਸੀ, ਇਹ ਤੁਹਾਨੂੰ ਬਰੀਫ ਕਰਨ ਕਿ ਇਹਨਾਂ ਨੇ ਕਿਵੇਂ ਅਚੀਵ ਕੀਤੀ ਬ੍ਰੇਕ ਥਰੂ ਜੀਆਰਪੀ ਦੇ ਨਾਲ ਰਲ ਕੇ, because ਇਹ ਕਲਾਸੀਕਲ ਐਗਜ਼ਾਮਪਲ ਹੈ ਜਿੱਥੇ ਦੋ ਅਲੱਗ-ਅਲੱਗ ਵਿੰਗ ਨੇ ਪੰਜਾਬ ਪੁਲਿਸ ਦੇ, ਇੱਕ ਜੀਆਰਪੀ ਤੇ ਇੱਕ ਜ਼ਿਲ੍ਹਾ ਪੁਲਿਸ, ਇਹੋ ਜਿਹੀ ਕੋਆਪਰੇਸ਼ਨ ਵੇਖਣ ਨੂੰ ਮਿਲੀ ਹੈ। ਸੋ ਆਈ ਰਿਕੁਐਸਟ ਡੀਐਸਪੀ ਡੀ ਕਿ ਉਹ ਬਰੀਫ ਕਰਨ ਤੁਹਾਨੂੰ ਇਹਦੇ 'ਚ।
ਜਿਵੇਂ ਕਿ ਸਰ ਨੇ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ, ਜਿਹੜਾ ਉਹ ਮਰਡਰ ਹੋਇਆ ਸੀ, ਜਿਹੜਾ ਮਰਡਰ ਹੋਇਆ ਸੀ, ਬਹੁਤ ਹੀ ਬਰੂਟਲ ਮਰਡਰ ਹੋਇਆ ਸੀ। ਉਹਦੇ ਵਿੱਚ ਅਸੀਂ ਜੀਆਰਪੀ ਤੇ ਜ਼ਿਲ੍ਹਾ ਪੁਲਿਸ ਨੇ ਰਲ ਕੇ ਉਹਦੀ ਤਫਤੀਸ਼ ਕੀਤੀ ਤੇ ਉਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਅੱਜ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦਾ ਨਾਮ ਹੈ ਸੁਖਵਿੰਦਰ ਸਿੰਘ ਉਰਫ ਸੁੱਖਾ, ਪੂਨਮ ਉਰਫ ਪੂਜਾ ਤੇ ਮਨਪ੍ਰੀਤ ਉਰਫ ਮੀਤ। ਇਹ ਤਿੰਨੇ ਹੀ ਦੋਸ਼ੀ ਆਰਕੈਸਟਰਾ ਦਾ ਕੰਮ ਕਰਦੇ ਸੀਗੇ ਤੇ ਜਿਹੜੀ ਉਹ ਲੜਕੀ ਜਿਹੜੀ ਉਹ ਕੁੜੀ ਜਿਹੜੀ ਵਿਕਟਮ ਸੀਗੀ, ਉਹ ਵੀ ਇਹਨਾਂ ਨਾਲ ਆਰਕੈਸਟਰਾ ਦਾ ਹੀ ਕੰਮ ਕਰਦੀ ਸੀਗੀ। ਪਰ ਇਹ ਪ੍ਰੋਬਲਮ ਇਹ ਸੀਗੀ, ਜਿਹੜੀ ਇਹ ਤਿੰਨ ਜਾਣੇ ਸੀਗੇ, ਉਹਨੂੰ ਉਹਦੀ ਕਮਾਈ ਦੇਣੀ ਬੰਦ ਕਰ ਗਏ ਸੀ ਹੁਣ ਆਰਕੈਸਟਰਾ ਦੀ, ਤੇ ਉਹਨੂੰ ਇਹ ਕਹਿ ਰਹੇ ਸੀਗੇ ਵੀ ਆਰਕੈਸਟਰਾ ਦੀ ਕਮਾਈ ਵੀ ਕਰ, ਆਰਕੈਸਟਰਾ ਦਾ ਕੰਮ ਵੀ ਕਰ, ਪਰ ਤੈਨੂੰ ਕਮਾਈ ਨਹੀਂ ਦੇਵਾਂਗੇ। ਇਸੇ ਗੱਲ ਤੋਂ ਉਹਨਾਂ ਦਾ 15/4/19 ਨੂੰ ਰਾਤ ਨੂੰ 2019 ਨੂੰ ਇਹਨਾਂ ਨੇ ਉਹਨੂੰ ਸ਼ਰਾਬ ਪਿਆਈ ਕੁੜੀ ਨੂੰ। ਉਸ ਤੋਂ ਬਾਅਦ ਇਹਨੂੰ ਉੱਥੇ ਜਾ ਕੇ ਲਿਜਾ ਕੇ ਸੂਏ ਦੇ ਕੰਢੇ ਉਹਦਾ ਮਰਡਰ ਕਰਤਾ ਤੇ ਸਬੂਤਾਂ ਨੂੰ ਮਿਟਾਉਣ ਵਾਸਤੇ ਉਹਦਾ ਜਿਹੜਾ ਹੈੱਡ ਸੀਗਾ, ਉਹ ਉਸ ਤੋਂ ਤਕਰੀਬਨ ਪੌਣਾ ਕਿਲੋਮੀਟਰ ਅੱਗੇ ਸਿੱਟਿਆ, ਉਹ ਵੀ ਸੂਏ ਦੇ ਵਿੱਚ ਹੀ ਸੀਗਾ। ਤੇ ਇਹਦੇ ਵਿੱਚ ਅਸੀਂ ਇੱਕ ਵੈਪਨ ਰਿਕਵਰ ਕੀਤਾ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ, ਜਿਹਦੇ ਤੇ ਉਹ ਬਿਠਾ ਕੇ ਉਸ ਲੜਕੀ ਨੂੰ ਉੱਥੇ ਲਗਾਏ ਸੀਗੇ, ਜਿੱਥੇ ਜਾ ਕੇ ਉਹਨੂੰ ਉਹਦਾ ਹੈੱਡ ਅਲੱਗ ਕਰਤਾ ਉਹਦੀ ਬੋਡੀ ਤੋਂ।
ਸਰ, ਇੱਕ ਬਾਈਕ 'ਤੇ ਚਾਰ ਜਣੇ ਗਏ ਸੀਗੇ ਇਹ ਚਾਰੇ ਕਿ ਅੱਡ ਅੱਡ ਬਾਈਕ?
ਨਹੀਂ, ਇਹ ਜਿਹੜੀ ਬਾਈਕ ਤੇ ਗਏ ਸੀ ਉਹ ਦੋ ਜਣੇ ਗਏ ਸੀ, ਜਿਹੜਾ ਮੀਤ ਤੇ ਸੁੱਖਾ, ਇਹ ਦੋ ਬੰਦੇ ਗਏ ਸੀ।
ਕੌਣ ਕੌਣ ਸਰ? ਠੀਕ ਹੈ ਜੀ। ਕੌਣ ਕੌਣ ਜੀ? ਮੀਤ ਸੁ।
ਮੀਤ ਤੇ ਸੁੱਖਾ, ਜੋ ਹਜੇ ਤੱਕ ਇਨਵੈਸਟੀਗੇਸ਼ਨ ਚ ਆਇਆ, ਇਹ ਦੋ ਬੰਦੇ ਗਏ ਸੀ ਤੇ ਵਿੱਚ ਕੁੜੀ ਨੂੰ ਬਿਠਾ ਕੇ ਲੈ ਗਏ ਸੀ।
ਠੀਕ ਹੈ ਜੀ। ਠੀਕ।
ਬਟ ਜਿਹੜੀ ਕੁੜੀ ਹੈ ਪੂਜਾ, ਉਹਨੇ ਨਾਲ ਇਨਸਟੀਗੇਟ ਕੀਤਾ ਸੀ ਕਿ ਇਹ ਸਾਨੂੰ ਸਪੋਰਟ ਨਹੀਂ ਕਰਦੀ, ਸਾਨੂੰ ਕੋਆਪਰੇਟ ਨਹੀਂ ਕਰਦੀ ਤੇ ਅਸੀਂ ਇਹਨੂੰ ਖਰਚਾ ਨਹੀਂ ਦੇਣਾ, ਬਟ ਇਹ ਸਾਡੇ ਨਾਲ ਰੋਜ਼ ਲੜਾਈ ਕਰਦੀ ਹੈ, ਇਸ ਕਰਕੇ ਅੱਜ ਇਹਦਾ ਕੰਮ ਮੁਕਾ ਦਿਓ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ।
So it was her plan ਜਿਹੜਾ ਇਹਨਾਂ ਨੇ ਐਗਜ਼ੀਕਿਊਟ ਕੀਤਾ। ਸੋ ਇਸ ਕਰਕੇ ਦੋਸ਼ ਇਹਨਾਂ ਦਾ ਬਰਾਬਰ ਦਾ ਤਿੰਨਾਂ ਦਾ।
ਸਰ।
ਸਰ, ਕਿੰਨੇ ਚਿਰ ਤੋਂ ਰਹਿ ਸੀ ਇਹਨਾਂ ਕੋਲ?
ਇਹ 2-2.5 ਸਾਲ ਤੋਂ ਇਹਨਾਂ ਕੋਲ ਰਹਿ ਰਹੀ ਸੀ।
ਇਹ ਮੈਰਿਡ ਹੈ ਕਿ ਅਨਮੈਰਿਡ ਹੈ?
ਇਹ ਮੈਰਿਡ ਹੈ, ਮੈਰਿਡ ਹੈ।
ਕਿੱਥੋਂ ਦੇ ਰਹਿਣ ਵਾਲੇ?
ਐਂਡ ਇੱਕ ਇਨਫੋਰਮੇਸ਼ਨ ਮੈਂ ਤੁਹਾਨੂੰ ਹੋਰ ਦੇਣੀ ਚਾਹੂੰਗਾ, ਕਿਉਂਕਿ ਕੱਲ ਸਾਡੇ ਕੋਲ ਥੋੜੀ ਇਨਕੰਪਲੀਟ ਇਨਫੋਰਮੇਸ਼ਨ ਸੀ।
ਇਹਦੀ ਉਮਰ 19 ਤੋਂ 20 ਸਾਲ ਦੇ ਵਿੱਚ, ਜੋ ਇਹਦੀ ਮਦਰ ਨੇ ਸਾਨੂੰ ਦੱਸਿਆ।
ਕਿਹੜੀ ਜਗ੍ਹਾ ਸਰ ਰਹਿਣ ਵਾਲੀ?
ਇਹ ਬਠਿੰਡੇ ਦੀ ਲੋਕਲ ਸ਼ਹਿਰ ਦੀ।
ਇਹ ਕੋਈ ਜਿਸਮ ਫਰੋਸ਼ੀ ਦਾ ਕੰਮ ਵੀ ਇਹਨਾਂ ਤੋਂ ਕਰਾਉਂਦੇ ਸੀ ਉਸ ਲੜਕੀ ਤੋਂ ਜੀ?
ਨਹੀਂ, ਕੋਈ ਜਿਸਮ ਫਰੋਸ਼ੀ ਦੀ ਕੋਈ ਇਨਫੋਰਮੇਸ਼ਨ।
ਉਹਦੇ ਮਦਰ ਤੇ ਫਾਦਰ ਨੇ ਐਲੀਗੇਸ਼ਨ ਲਾਇਆ ਜੀ ਲੜਕੀ ਦੇ ਨੇ।
ਦੇਖੋ, ਮਦਰ ਤੇ ਫਾਦਰ ਨੇ ਕੀ ਐਲੀਗੇਸ਼ਨ ਲਾਇਆ ਉਹਦੇ ਬਾਰੇ ਮੈਂ ਨਹੀਂ ਦੱਸ ਸਕਦਾ, ਬਟ ਜੋ ਸਾਡੀ ਤਫਤੀਸ਼ 'ਚ ਹਜੇ ਤੱਕ ਆਇਆ ਹੈ, ਉਹਦੇ 'ਚ ਇਹੋ ਜਿਹੀ ਕੋਈ ਗੱਲ ਨਹੀਂ ਆਈ ਕਿ ਜਿਸਮ ਫਰੋਸ਼ੀ ਵਾਲਾ ਕੋਈ ਕੰਮ ਕਰਵਾਉਂਦੇ ਹੋ।
ਐਸਐਸਪੀ ਸਾਹਿਬ ਇੱਕ
ਕਹਿੰਦੇ ਡਰੱਗਸ ਵੀ ਦਿੰਦੇ ਸੀ, ਨਸ਼ਾ ਵੀ ਦਿੰਦੇ ਸੀ, ਕਹਿੰਦੇ ਨਸ਼ੇ ਦੀ ਆਦੀ ਸੀ ਕੁੜੀ, ਕਹਿੰਦੇ ਮੈਂ ਕਿ ਤਾਂ ਕਰਕੇ ਘਰ ਤੋਂ ਅਲੱਗ ਰਹਿ ਰਹੇ ਸੀ।
ਮੈਂ ਤੁਹਾਨੂੰ as per our investigation ਜੋ ਹਜੇ ਤੱਕ ਆਇਆ ਉਹੀ ਦੱਸ ਸਕਦਾ। ਉਹਦੇ 'ਚ ਹਜੇ ਤੱਕ ਨਾ ਤਾਂ ਡਰੱਗਸ ਵਾਲੀ ਕੋਈ ਗੱਲ ਆਈ ਹੈ, ਨਾ ਹੀ ਪ੍ਰੋਸਟੀਟਿਊਸ਼ਨ ਵਾਲੀ ਕੋਈ ਗੱਲ ਆਈ ਹੈ।
ਐਸਐਸਪੀ ਸਾਹਿਬ, ਇੱਕ ਜਿਸਮ ਫਰੋਸ਼ੀ ਦੇ ਮਾਮਲੇ ਦੇ ਅੰਦਰ ਇਹ ਕੁੜੀ ਨੂੰ ਵਰਧਮਾਨ ਪੁਲਿਸ ਨੇ ਕਈ ਵਾਰ ਅਰੈਸਟ ਕੀਤਾ ਜੀ। ਪਿੱਛੇ ਜੀ ਕਿ ਫੌਜੀਆਂ ਨੂੰ ਵੀ ਅਰੈਸਟ ਕੀਤਾ ਸੀਗਾ ਜੀ।
ਦੇਖੋ, ਜਿਹੜੀ
ਵਰਧਮਾਨ ਪੁਲਿਸ ਨੇ ਅਰੈਸਟ ਕੀਤਾ, ਬਟ ਪਰਚਾ ਕੋਈ ਦਰਜ ਨਹੀਂ ਕੀਤਾ ਜੀ। ਦੋ ਤਿੰਨ ਵਾਰ ਅਰੈਸਟ ਕੀਤਾ ਜੀ ਸਟੇਟ ਪਾਰ ਦੇ
ਮੈਂ ਉਹੀ ਤੁਹਾਨੂੰ ਮੈਂ ਦੱਸਣ ਲੱਗਾ, ਜਦੋਂ ਵੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਕਿਸੇ ਵੀ ਤਰੀਕੇ ਦੀ ਆਉਂਦੀ ਹੈ, ਅਸੀਂ ਉਸ ਬੰਦੇ ਨੂੰ ਕੁਐਸਚਨਿੰਗ ਕਰਦੇ ਹਾਂ। ਕਈ ਵਾਰੀ ਉਹਨੂੰ ਬੁਲਾ ਕੇ ਕੁਐਸਚਨਿੰਗ ਕਰਦੇ ਹਾਂ, ਕਈ ਵਾਰੀ ਡਿਟੇਨ ਕਰਕੇ ਕੁਐਸਚਨਿੰਗ ਕਰਦੇ ਹਾਂ। ਉਹਦੇ ਵਿੱਚ ਜਿਹੜੀ ਇਨਫੋਰਮੇਸ਼ਨ ਕੁਐਸਚਨਿੰਗ 'ਚ ਸਾਹਮਣੇ ਆਉਂਦੀ, ਉਹਦੇ ਮੁਤਾਬਕ ਐਕਸ਼ਨ ਲਿੱਤਾ ਜਾਂਦਾ।
ਇਹਦਾ ਸੁਰਾਗ ਕਿਵੇਂ ਮਿਲਿਆ ਪੁਲਿਸ ਨੂੰ ਜੀ, ਕਿਵੇਂ ਉੱਥੇ ਪਹੁੰਚੇ?
That is the part of investigation. ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਕਿ ਕਿਵੇਂ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਤੇ ਕਿਵੇਂ ਅਸੀਂ ਉਹਦੇ ਤੇ ਐਕਟ ਕੀਤਾ।
ਪਰ ਸ਼ਨਾਖਤ ਕਿੱਦਾਂ ਹੋਈ ਜੀ ਲਾਸ਼ ਦੀ?
ਸ਼ਨਾਖਤ ਕਿਸੇ ਬੰਦੇ ਨੇ ਸਾਨੂੰ ਦੱਸਿਆ ਸੀਗਾ ਕਿ ਇਹ ਲੇਡੀ ਉਹੀ ਹੈ ਜਿਹੜੀ ਉੱਥੇ ਰਹਿੰਦੀ ਹੈ ਉਹਦੇ ਘਰ ਸੁੱਖੇ ਦੇ।
ਅੱਛਾ ਸਰ, ਜਿਸ ਤਰ੍ਹਾਂ ਇੱਕ ਮਿੰਟ,
ਸਰ, ਜਿੱਦਾਂ ਤੁਸੀਂ ਕੋਆਪਰੇਸ਼ਨ ਦਾ ਮਾਮਲਾ ਕਿਹਾ ਹੈ ਦੋਨਾਂ ਪੁਲਿਸ ਦੇ ਵਿੱਚ, ਜੀਆਰਪੀ ਜਿਹੜੀ ਸੀ ਉਹ ਸ਼ਾਮ 6-7 ਵਜੇ ਤੱਕ ਮਤਲਬ ਇਹੀ ਤਲਾਸ਼ ਕਰ ਰਹੀ ਸੀ ਕਿ ਇਹਦੇ ਸ਼ਨਾਖਤ ਦੀ ਗੱਲ ਕਰ ਰਹੀ ਸੀ ਤੇ ਸ਼ਾਮ ਨੂੰ 8-9 ਵਜੇ ਤੱਕ ਸਾਰਾ ਕੁਝ ਟ੍ਰੇਸ ਹੋ ਗਿਆ।
ਮੈਂ ਇਸੇ ਕਰਕੇ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਇਨਫਾਰਮਲ ਇਨਵੈਸਟੀਗੇਸ਼ਨ ਜਿਹੜੀ ਜ਼ਿਲ੍ਹਾ ਪੁਲਿਸ ਕਰ ਰਹੀ ਸੀ, ਬਟ ਜਿਹੜੀ ਫਾਰਮਲ ਇਨਵੈਸਟੀਗੇਸ਼ਨ ਹੈ ਉਹ ਜੀਆਰਪੀ ਵੱਲੋਂ ਚੱਲ ਰਹੀ ਸੀ। ਸੋ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਸੀ, ਜਦੋਂ ਤੁਸੀਂ ਮੈਨੂੰ ਪੁੱਛਿਆ ਕਿ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ, ਕੋਈ ਕੁੜੀ ਆਇਡੈਂਟੀਫਾਈ ਹੋਈ ਹੈ, ਜੋ ਮੇਰੇ ਕੋਲ ਇਨਫਾਰਮਲ ਸੋਰਸਸ ਤੋਂ ਇਨਫੋਰਮੇਸ਼ਨ ਸੀ ਉਹ ਮੈਂ ਤੁਹਾਨੂੰ ਕਨਫਰਮ ਕਰ ਦਿੱਤੀ।
ਸੀਆਈਏ ਨੇ ਕੀਤੀ ਸ਼ਨਾਖਤ ਜੀ ਲੜਕੀ ਦੀ, ਕਿਸ ਤਰ੍ਹਾਂ?
ਸ਼ਨਾਖਤ ਜ਼ਿਲ੍ਹਾ ਪੁਲਿਸ ਵੱਲੋਂ ਤੇ ਜੀਆਰਪੀ ਵੱਲੋਂ ਇਕੱਠੇ ਕੀਤੀ ਗਈ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਸੀ ਉਹ ਤੁਹਾਨੂੰ ਦੱਸ ਦਿੱਤੀ ਗਈ ਸੀ। ਜਦੋਂ ਇਨਫੋਰਮੇਸ਼ਨ ਕਨਫਰਮ ਹੋਈ, ਉਹ ਕਨਫਰਮੇਸ਼ਨ ਦੋਵਾਂ ਵੱਲੋਂ ਇਕੱਠੀ ਕੀਤੀ ਗਈ।
ਸਰ ਜਿਸ ਤਰ੍ਹਾਂ
ਜਿਵੇਂ ਦੇਖੋ, ਕੱਲ ਜਿਹੜੀ ਇਨਫੋਰਮੇਸ਼ਨ ਸੀ, I told you ਕਿ 32 ਸਾਲ ਦੀ, ਕਿਉਂਕਿ ਉਸ ਵੇਲੇ ਤੱਕ ਕਨਫਰਮ ਨਹੀਂ ਸੀ ਇਨਫੋਰਮੇਸ਼ਨ। ਜੋ ਸਾਡੇ ਕੋਲ ਇਨਫੋਰਮੇਸ਼ਨ ਸੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ। ਉਹ 32 ਸਾਲ ਦੀ ਨਹੀਂ, ਵਾਕਈ 19-20 ਸਾਲ ਦੀ ਸੀ।
ਇਹ 'ਚ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਅੱਛਾ
ਨਹੀਂ, ਜਿਹੜਾ ਸੁੱਖਾ ਉਹਦੇ ਤੇ ਅਰਾਊਂਡ 7 ਪਰਚੇ ਦਰਜ ਨੇ, ਮਾਰਕੁੱਟ ਦੇ, ਲੜਾਈ ਦੇ ਤੇ ਲੁੱਟ ਖੋਹ।
ਅੱਛਾ ਸਰ, ਇੱਕ ਇਹ ਆ ਰਿਹਾ ਸੀ ਜਿਸ ਤਰ੍ਹਾਂ ਕੁੜੀ ਦੇ ਸਰੀਰ 'ਤੇ ਕੱਪੜੇ ਹੈ ਨਹੀਂ ਸੀ, ਇਹ ਵੀ ਸ਼ੰਕਾ ਹੋ ਰਹੀ ਸੀ ਵੀ ਸ਼ਾਇਦ ਨਾਲ ਰੇਪ ਕੀਤਾ ਹੋਇਆ ਜਾਂ ਬਲਾਤਕਾਰ ਜਾਂ ਕੇਸ ਸੀ ਕੋਈ ਇਹੋ ਜਿਹੀ ਕੋਈ।
ਇਹ ਜਿਹੜੀ ਚੀਜ਼ ਹੈ ਪੋਸਟਮਾਰਟਮ 'ਚ ਕਲੀਅਰ ਹੋਊਗੀ, ਬਟ ਸਾਡੀ ਇਨਵੈਸਟੀਗੇਸ਼ਨ 'ਚ ਹਜੇ ਤੱਕ ਇਹ ਚੀਜ਼ ਨਹੀਂ ਹੈ।
ਨਹੀਂ, ਫਿਰ ਇਹਨਾਂ ਇਹ ਕੱਪੜੇ ਇਹਨਾਂ ਨੇ ਆਪ ਤਾਂ।
ਨਹੀਂ ਸਰ, ਇਹਨਾਂ ਨੇ ਕੋਈ ਦੱਸ।
ਕੱਪੜੇ ਇਹਨਾਂ ਨੇ, ਜੋ ਇਨਵੈਸਟੀਗੇਸ਼ਨ ਹੈ ਹਜੇ ਤੱਕ, ਉਹ ਕਾਪੇ ਨਾਲ ਹੀ ਫਾੜੇ ਸੀ।
ਸਰ, ਇਹ ਗ੍ਰਿਫਤਾਰ ਕਿੱਥੋਂ ਦੇ ਕੀਤੇ ਗਏ ਜੀ?
ਇਹਨਾਂ ਨੂੰ ਤਿੰਨਾਂ ਜਣਿਆਂ ਨੂੰ ਕ੍ਰਿਸ਼ਨ ਜੀ।
ਤੇ ਕਿਤੇ ਘਰੇ ਛੁਪੇ ਹੋਏ ਸੀ ਕਿਵੇਂ ਸਰ?
ਕਿਵੇਂ ਜੀ?
ਆਪਦੇ ਘਰੇ ਛੁਪੇ ਹੋਏ ਸੀ ਕਿਵੇਂ?
ਨਹੀਂ, ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਹੈ ਜਿਹੜਾ ਉਹ ਕ੍ਰਿਸ਼ਨਾ ਕਲੋਨੀ ਦਾ ਰਹਿਣ ਵਾਲੀ ਹੈ, ਪੂਨਮ ਉਰਫ ਪੂਜਾ।
ਇਹਨਾਂ ਦੇ ਕੋਈ ਰਿਲੇਸ਼ਨ ਹੈ ਜੀ?
ਸੁੱਖੇ ਤੇ ਹੈ ਪਰਚੇ।
ਸਰ, ਇਹਨਾਂ ਦੇ ਕੋਈ ਰਿਲੇਸ਼ਨ ਆਪਸ 'ਚ?
ਸੁੱਖੇ ਦੇ 7 ਪਰਚੇ ਹੈ।
ਆਪਸ 'ਚ ਕੀ ਰਿਲੇਸ਼ਨ ਹੈ ਸੁੱਖਾ?
ਕਿਸ ਚੀਜ਼ ਦੇ ਜੀ? ਇਹ ਲੁੱਟ ਖੋਹ ਦੇ, ਲੜਾਈ ਦੇ।
ਆਪਸ 'ਚ ਇਹਨਾਂ ਦੇ ਜਿਹੜੇ ਰਿਲੇਸ਼ਨ ਨੇ ਜੀ, ਇਹ ਸੁੱਖਾ ਤੇ ਪੂਨਮ ਇਹ ਫਰੈਂਡ ਨੇ, ਆਪਸ 'ਚ ਇਕੱਠੇ ਕੰਮ ਵੀ ਕਰਦੇ ਰਹਿੰਦੇ, ਆਰਕੈਸਟਰਾ ਦਾ ਕੰਮ ਵੀ ਕਰਦੇ ਸੀ। ਤੇ ਜਿਹੜੀ ਇਹ ਕੁੜੀ ਹੈ ਜਿਹਦੀ ਡੈਥ ਹੋਈ ਹੈ, ਉਹ ਸੁੱਖਾ ਕਹਿੰਦਾ ਹੈ ਕਿ ਮੈਨੂੰ ਐਜ਼ ਬ੍ਰਦਰ ਲੈਂਦੀ ਸੀ, but that is yet to be confirmed. ਉਹ ਇਨਵੈਸਟੀਗੇਸ਼ਨ ਦਾ ਅਜੇ ਪਾਰਟ ਹੈ।
ਮੀਤ ਜੀ।
ਮੀਤ ਦਾ ਇਹਨਾਂ ਨਾਲ ਕੋਈ ਕੰਸਰਨ ਨਹੀਂ ਸੀ। ਮੀਤ ਸਿਰਫ ਇਹਨਾਂ ਦਾ ਦੋਸਤ ਸੀਗਾ ਤੇ ਉਹਨੇ ਇਹ ਪਲਾਨ ਐਗਜ਼ੀਕਿਊਟ ਕਰਨ 'ਚ ਉਹਨਾਂ ਦੀ ਮਦਦ ਕੀਤੀ। ਉਹ ਆਰਕੈਸਟਰਾ ਗਰੁੱਪ ਦਾ ਨਹੀਂ ਸੀ।
ਸੁੱਖੇ ਦੇ ਪਹਿਲਾਂ ਪਰਚੇ ਕਿਸ ਤਰ੍ਹਾਂ ਦੇ ਦਰਜ ਨੇ?
ਲੁੱਟ ਖੋਹ ਦੇ, ਲੜਾਈ ਦੇ।
ਸਰ, ਮਾਸਟਰਮਾਈਂਡ ਕੌਣ ਸੀ ਇਸ ਗੇਮ ਦਾ?
ਹਾਂਜੀ, ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਂ ਰਾਣੀ ਕੌਰ ਹੈ ਜੀ, ਧੋਬੀਆਣੇ ਦੇ ਰਹਿਣ ਵਾਲੇ ਹਾਂ ਅਸੀਂ।
ਹਾਂ, ਹਾਂਜੀ।
ਤੇ ਜਿਨ੍ਹਾਂ ਦੀ ਕੁੜੀ ਦਾ ਅੱਜ ਮਰਡਰ ਹੋਇਆ, ਇਹ ਸਾਡੀ ਗਲੀ 'ਚ ਕਿਰਾਏ ਤੇ ਰਹਿੰਦੇ ਸੀਗੇ। ਪਟਵਾਰੀ ਨਾਂ ਦੇ ਕੋਈ ਬੁੜੀ ਹੈ ਪਟਵਾਰਨ, ਉਹਦੇ ਘਰ 'ਚ ਕਿਰਾਏ ਤੇ ਰਹਿੰਦੇ ਸੀ 5-6 ਸਾਲ। ਤੇ ਇਹਦੀ ਕੁੜੀ ਜਦੋਂ ਵਿਆਹੀ ਸੀਗੀ ਇੱਧਰ ਕਿੰਨਾ ਤਲਵੰਡੀ, ਤੇ ਇਹ ਕੁੜੀ ਦਾ ਕੁਛ ਮਾੜਾ ਮੋਟਾ ਆਪਦੇ ਘਰ ਨਾਲ ਰੌਲਾ ਗੋਲਾ ਸੀਗਾ, ਆਪਦੇ ਮਾਂ ਪਿਓ ਕੋਲ ਰਹਿਣ ਲੱਗੀ ਸੀਗੀ। ਕੁਛ ਕੁ ਦਿਨ ਪਹਿਲਾਂ ਇਹ ਆਰਕੈਸਟਰਾ ਵਾਲੇ ਨੇ ਇਹਨੂੰ ਪੱਟ ਲਿਆ ਵੀ ਮੈਂ ਵੀ ਆਪਦੇ ਘਰ ਵਾਲਾ ਛੱਡਿਆ, ਤੁਸੀਂ ਮੇਰੇ ਨਾਲ ਰਹਿਣ ਲੱਗ ਜਾਓ। ਇਹਦੀ ਬੇਟੀ ਨੂੰ ਬਗਲਾ ਫਸਲਾ ਕੇ ਤੇ ਆਪਦੇ ਕੋਲੇ ਰੱਖ ਲਿਆ। ਤੇ ਇਹਨਾਂ ਨੇ ਬਹੁਤ ਕੋਸ਼ਿਸ਼ ਕਰੀ ਏ ਵੀ ਲਿਆਉਣ ਦੀ ਕੁੜੀਆਂ ਨੂੰ। ਇੱਕ ਦਿਨ ਇਹ ਤਾਂ ਬਾਪ ਵੀ ਗਿਆ ਲੈਣ, ਉਹਨਾਂ ਨੇ ਕੁੱਟਮਾਰ ਕਰਕੇ ਇਹਦੇ ਬਾਪ ਨੂੰ ਭਜਾਤਾ ਇਹਨਾਂ ਨੇ। ਤੇ ਇਹਨਾਂ ਵਿਚਾਰੇ ਹੁਣ ਤਾਂ ਇਸ ਟਾਈਮ ਹੁਣ ਰਹਿ ਰਹੇ ਨੇ ਪਰਸਰਾਮ ਨਗਰ। ਇਹਨਾਂ ਦੇ ਪੁਰਾਣੇ ਪਤੇ ਤੇ ਪੁਲਿਸ ਇਹਨਾਂ ਨੂੰ ਲੱਭਣ ਆਈ ਸੀਗੀ ਵੀ ਸਪਨਾ ਨਾਮ ਦੀ ਲੜਕੀ ਹੈ, ਇੱਥੇ ਇਹਨਾਂ ਦਾ ਪੁਰਾਣਾ ਐਡਰੈਸ ਹੈ, ਵੀ ਮੇਰੇ ਨਾਲ ਸੰਪਰਕ ਕਰਿਆ। ਜਦੋਂ ਇਹਦੀ ਮੰਮੀ ਨੂੰ ਮੈਂ ਬੁਲਾਇਆ, ਛਾਉਣੀ 'ਚ ਇਹ ਮੁਲਾਜ਼ਮ ਲੱਗੀ ਹੈ, ਸਫਾਈ ਕਰਮਚਾਰੀ ਦਾ ਕੰਮ ਕਰਦੀ ਹੈ। ਮੈਂ ਇਹਨਾਂ ਨੂੰ ਬੁਲਵਾਇਆ ਵੀ ਤੁਹਾਡੀ ਐਂ ਕਰਕੇ ਬੇਟੀ ਦੀ ਸ਼ਨਾਖਤ ਕਰ ਰਹੇ ਨੇ ਵੀ ਕੋਈ ਮਰਡਰ ਹੋ ਗਿਆ। ਤੇ ਇਹਨਾਂ ਨੂੰ ਬੁਲਵਾ ਕੇ ਛਾਉਣੀ ਤੋਂ ਬਾਹਰ ਅਸੀਂ ਇਹਨਾਂ ਨੂੰ ਹਸਪੀਟਲ ਲੈ ਕੇ ਆਏ ਵੀ ਸ਼ਨਾਖਤ ਤਾਂ ਕਰੀਏ ਵੀ ਤੁਹਾਡੀ ਬੇਟੀ ਹੈ ਜਾਂ ਕਿਸੇ ਹੋਰ ਦੀ ਹੈ। ਜਦੋਂ ਅਸੀਂ ਆ ਕੇ ਸ਼ਨਾਖਤ ਕਰਿਆ, ਮੈਂ ਸੀ ਇਹਦੀ ਮੰਮੀ ਹੈ ਰੋਸ਼ਨੀ ਨਾਲ ਸ਼ਨਾਖਤ ਕਰਿਆ, ਤਾਂ ਆ ਕੇ ਇਹਨਾਂ ਨੇ ਦੇਖਿਆ ਵੀ ਮੇਰੀ ਬੇਟੀ ਹੈ। ਤੇ ਇਸ ਕਰਕੇ ਸਾਰੀ ਘਟਨਾ ਪੁਲਿਸ ਨੂੰ ਦੱਸੀ ਹੈ ਵੀ ਇਸ ਕਰਕੇ ਐਂ ਕਰਕੇ ਐਂ ਰਹਿੰਦੀ ਸੀਗੀ। ਆ ਪੂਜਾ ਨਾਂ ਦੀ ਆਰਕੈਸਟਰ ਦੀ ਲੇਡੀਜ਼ ਹੈ ਤੇ ਇੱਕ ਸੁੱਖਾ ਨਾਂ ਦਾ ਬੰਦਾ ਬਹੁਤ ਕ੍ਰਿਮੀਨਲ ਬੰਦਾ, ਇੱਕ ਹੋਰ ਹੈ ਬੰਦਾ ਨਾਲ। ਤੇ ਇਹਨਾਂ ਨੇ ਨਾਂ ਦੱਸਤੇ ਪੁਲਿਸ ਨੂੰ।
ਕੋਈ ਨਸ਼ੇ ਨਸ਼ੇ ਵੀ ਕਰਦੇ?
ਇਹ ਨਸ਼ੇ ਕਰਾਉਂਦੇ ਸੀ, ਗਲਤ ਧੰਦਾ ਕਰਾਉਂਦੀ ਸੀ, ਆਪਦੇ ਘਰੇ ਚਕਲਾ ਚਲਾਉਂਦੀ ਸੀ ਇਹ ਲੇਡੀਜ਼। ਤੇ ਜਿਹੜਾ ਸੁੱਖਾ ਨਾਂ ਦਾ ਬੰਦਾ, ਇਹ ਫੋਟੋ ਵਗੈਰਾ ਉਹਨਾਂ ਦੇ ਗੁਆਂਢ ਸਾਰੇ ਦੱਸ ਰਹੇ ਨੇ ਉੱਥੇ ਵੀ ਇਹ ਸੁੱਖਾ ਨਾਂ ਦਾ ਜਿਹੜਾ ਬੰਦਾ ਹੈ, ਇਹ ਫੋਟੋਆਂ ਦਿਖਾ ਕੇ ਕਸਟਮਰਾਂ ਨੂੰ ਅੱਗੇ ਕੁੜੀਆਂ ਸਪਲਾਈ ਕਰਦਾ ਸੀ ਤੇ ਕ੍ਰਿਮੀਨਲ ਕਿਸਮ ਦਾ ਬੰਦਾ ਹੈ। ਤੇ ਇਹਨਾਂ ਦੀ ਬੇਟੀ ਇਹਨਾਂ ਨੂੰ ਗੱਲ ਵੀ ਨਹੀਂ ਕਰਾਉਂਦੇ ਸੀਗੇ। ਤੇ ਇਸ ਕਰਕੇ ਅਸੀਂ ਤਾਂ ਥੋੜੇ ਪ੍ਰਧਾਨ ਹੋਣ ਕਰਕੇ, ਸਮਾਜ ਸੇਵਾ ਕਰਕੇ ਅਸੀਂ ਤਾਂ ਇਹਨਾਂ ਦੀ ਹੈਲਪ ਵਾਸਤੇ ਹੀ ਆਏ ਹਾਂ।
ਇਹ ਸਪਨਾ ਨੂੰ ਵੀ ਗਲਤ ਕੰਮਾਂ 'ਚ ਪਾਉਂਦੇ ਸੀ?
ਸਪਨਾ ਨੂੰ 2 ਸਾਲ ਹੋ ਗਏ ਇਹਨਾਂ ਦੇ ਕੋਲੇ ਹੀ ਹੈ। ਗਲਤ ਕੰਮ ਇਸੇ ਤੋਂ ਹੀ ਕਰਾਉਂਦੇ ਸੀਗੇ ਸਾਰੇ, ਜਿੱਥੇ ਬਾਹਰ ਅੰਦਰ ਭੇਜਦੇ ਸੀਗੇ, ਇਹੀ ਇਹਨਾਂ ਦੇ ਹੱਥ 'ਚ ਹੀ ਸੀਗੀ। ਕੁੜੀ ਨੂੰ ਕਦੇ ਫੋਨ ਤੇ ਨਹੀਂ ਗੱਲ ਕਰਨ ਦਿੰਦੇ ਸੀ, ਨਾ ਮਾਪਿਆਂ ਨੂੰ ਮਿਲਣ ਦਿੰਦੇ ਸੀਗੇ।
ਕਿਸ ਤਰ੍ਹਾਂ ਦੀ ਮੰਗ ਚਾਹੁੰਦੇ ਹੋ ਤੁਸੀਂ?
ਬਾ ਹੁਣ ਇਹਨਾਂ ਨੂੰ ਵੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਨਾ ਕਿ ਹੋਰ ਦੇ ਕਿਸੇ ਦੀ ਗਰੀਬ ਦੀ ਕੁੜੀ ਨਾਲ ਧੱਕਾ ਹੋਵੇ।
ਇਹਨਾਂ ਨੇ ਵਿਚਾਰੇ ਅਤੀ ਗਰੀਬ ਨੇ, ਬਾਪ ਉਹਦਾ ਦਿਹਾੜੀ ਮਜ਼ਦੂਰੀ ਕਰਦਾ, ਮਾਂ ਇਹਦੀ ਹੈ ਵਿਚਾਰੀ, ਉਹ ਸਫਾਈ ਕਰਮਚਾਰੀ ਦਾ ਕੰਮ ਕਰਦੇ ਨੇ ਤੇ ਇਹ ਵਾਲਮੀਕੀ ਸਮਾਜ ਨਾਲ ਸੰਬੰਧ ਰੱਖਦੇ ਨੇ।
ਠੀਕ।